ਸਾਡੇ ਪਿੰਡ 'ਚ ਵੜ ਕੇ ਤਾਂ ਵੇਖੇ, ਇਹਨੂੰ ਫੇਰ ਪੁੱਛਾਂਗੇ ਵੀ ਕੀ ਭਾਅ ਵਿਕਦੀ ਆ ਇੱਥੇ ਵੜੇ ਆ ਕੇ।
ਵੋਟਾਂ ਤੋਂ ਬਾਅਦ
ਆਮ ਆਦਮੀ ਦਾ ਬੰਦਾ ਆਪ ਦਾ, ਪਰ ਇਹਦਾ ਜਮੇ ਸੰਗ ਲਾ ਲਈ।
ਹੂੰ ਹੂੰ
ਆਹ ਸਾਡੀ ਸੜਕ ਦਾ ਹਾਲ ਵੇਖੋ ਤੁਸੀਂ ਤਾਂ ਵੇਹਣੀ ਹੈ ਵੀ ਸਾਡੇ ਨਾਲ ਇੰਨੀ ਭੈੜੀ ਹੋਈ ਹੈ, ਇਹਨੇ ਕਸਰੀ ਕੋਈ ਨਹੀਂ ਛੱਡੀ।
ਹੂੰ ਠੀਕ ਹੈ। ਸੋ
ਇਹਨਾਂ ਨੂੰ ਏਡੇ ਏਡੇ ਖੱਡੇ ਨਹੀਂ ਦੀਂਦੇ। ਮੁਲਕ ਦੇ ਬਾਹਰ 'ਚ ਚਿੱਟਾ ਵਿਕੀ ਜਾਂਦਾ, ਉਹ ਨਹੀਂ ਇਹਨੂੰ ਦੀਂਦਾ ਹੈ।
ਹੂੰ
ਉੱਥੇ ਦਵਾਨੀ ਦਵਾਨੀ ਦੇ ਬੰਦੇ ਚਿੱਟਾ ਵੇਚੀ ਜਾਂਦੇ, ਸਾਡੇ ਜਵਾਕ ਮਰੀ ਜਾਂਦੇ ਆ, ਉਹ ਨਹੀਂ ਨਾ ਪ੍ਰਸ਼ਾਸਨ ਨੂੰ ਦੀਂਦਾ ਨਾ ਮੁਲਕ ਨੂੰ ਦੀਂਦਾ।
ਹੂੰ ਹੂੰ
ਠੀਕ ਹੈ, ਸਾਡੇ ਨਾਲ ਵੱਧ ਰੋਂਦਾ ਸੀ ਇਹ ਕਣਕ ਵੇਖ ਕੇ, ਤੇ ਅੱਜ ਇਹਨੂੰ ਦਿਸਿਆ ਨੀ ਵੀ ਉੱਥੇ ਬੈਠੇ ਢਾਈ ਮਹੀਨਿਆਂ ਦੇ ਯਾਰ ਆਪਣੇ ਪੈਸੇ ਹੱਕ ਮੰਗੀ ਜਾਂਦੇ, ਮੈਂ ਇਹਨਾਂ ਦਾ ਕਰਾਵਾਂ ਹੱਲ ਕੋਈ।
ਹੂੰ
ਸਦੀਕ ਉਹਨਾਂ ਤੋਂ ਪੈਸੇ ਲਈ ਗਿਆ ਬਾਈ, ਉਹਦਾ ਜਵਾਈ ਸੂਰਜ ਉਹ ਖਾਈ ਗਿਆ ਸਾਰਾ ਟ੍ਰੈਫਿਕ ਉਧਰ ਦੀ।
ਹੂੰ
ਹੁਣ ਇਹ ਸੜਕ ਤਾਂ ਨਹੀਂ ਬਣਾਉਂਦੇ ਬਾਈ ਜੀ, ਇਹ ਲੱਖਾਂ ਰੁਪਇਆ ਲੈਂਦਾ ਉਹਨਾਂ ਤੋਂ।
ਅਮੋਲਕ ਸਿੰਘ ਦੀ ਗੱਲ।
ਅਨਮੋਲਕ ਸਿੰਘ ਐਮਐਲਏ।
ਹੂੰ
ਇਹੀ ਮੋਲਕ ਆ ਕੇ ਹੰਝੂ ਸੱਟਦਾ ਸੀਗਾ ਇੱਥੇ ਪੱਥਰ ਵਾਲੀਆਂ ਫੈਕਟਰੀਆਂ ਕੋਲ ਆ ਕੇ ਸਾਡੇ ਨਾਲ ਇੱਥੇ ਗੱਲ ਤਾਂ ਕਰੇ।
ਤੀਹ ਤੀਹ ਹਜ਼ਾਰ ਰੁਪਇਆ ਲੈਂਦੇ ਹੈਗੇ ਤੇ ਨਸ਼ਾ ਕਿਵੇਂ ਬੰਦ ਕਰ ਦੇਣਗੇ?
ਹੂੰ ਹੂੰ
ਇਹ ਤਾਂ ਕਹਿੰਦੇ ਅਸੀਂ ਪੰਦਰਾਂ ਅਗਸਤ ਤੋਂ ਐ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਹੋਰਾ ਵਧੇ ਹੀ ਆ ਬਾਈ, ਘਟਿਆ ਨਹੀਂਗਾ।
ਹਾਂ, ਪਰ ਇਹਦਾ
ਨਾ ਜਦੋਂ ਇਹਨਾਂ ਨੂੰ ਵੀ ਚੌਵੀ ਦੇ ਇਲੈਕਸ਼ਨ ਵੀ ਆ ਜਾਓ, ਹੁਣ ਵੋਟਾਂ ਤੁਹਾਨੂੰ ਦਿੰਨੇ ਆ ਅਸੀਂ।
ਹੂੰ
ਹਾਂ, ਵੀ ਜਿਵੇਂ ਤੁਸੀਂ ਅੱਗੇ ਸਾਥੋਂ ਗੱਪ ਮਾਰ ਕੇ ਵੋਟਾਂ ਲਈਆਂ, ਉਹ ਜਦੋਂ ਸੱਥਾਂ ਚ ਆਏ ਉਦੋਂ ਉਹਨਾਂ ਨੂੰ ਦੱਸਾਂਗੇ ਅਸੀਂ।
ਹੂੰ
ਹਾਂ, ਉਦੋਂ ਦੱਸਾਂਗੇ, ਉਹਨਾਂ ਨੂੰ ਪੁੱਛਾਂਗੇ। ਹਾਂ।
ਹੂੰ
ਤੇ ਇਹਨੇ ਉਦੋਂ ਵੀ ਲੰਘ ਗਿਆ ਜੀ।
ਠੀਕ ਹੈ।
ਮੈਂ ਉਹਦਾ ਮੂੰਹ ਨਹੀਂ ਵਿਖਾਇਆ ਇੱਥੇ ਆ ਕੇ, ਕਿਸੇ ਮਰੇ ਤੇ ਨਹੀਂ ਆਇਆ, ਕਿਸੇ ਜੰਮੇ ਤੇ ਨਹੀਂ ਆਇਆ।
ਹੂੰ
ਬਹੁਤ ਦੁੱਖ ਵਾਲੀ ਗੱਲ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਚੈਨਲ RanglaPunjab ਦੇ ਨਾਲ ਤੇ ਮੈਂ ਗਗਨਦੀਪ ਸਿੰਘ ਗਿੱਲ। ਤੇ ਅੱਜ ਆਪਾਂ ਖੜੇ ਆ ਜੈਤੋ ਤੋਂ ਬਠਿੰਡਾ ਰੋਡ ਤੇ ਪਿੰਡ ਪਿੰਡ ਸੇਵੇਵਾਲ ਦੇ ਵਿੱਚ, ਜਿੱਥੇ ਕਿ ਪਿੰਡ ਦੇ ਲੋਕਾਂ ਵੱਲੋਂ ਪਿੰਡ ਸੇਵੇਵਾਲ ਦੀ ਸੜਕ ਦੇ ਉੱਤੇ ਧਰਨਾ ਲਗਾਇਆ ਗਿਆ। ਤੇ ਕੀ ਹੈ ਸਾਰਾ ਮਾਮਲਾ ਤੇ ਕਿਸ ਸੰਬੰਧ ਵਿੱਚ ਧਰਨਾ ਲਗਾਇਆ ਗਿਆ, ਆਪਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਸਾਰਾ ਕੀ ਹੈ ਮਸਲਾ ਤੇ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਇਹ ਜਿਹੜਾ ਸੇਵੇ ਲਈ ਧਰਨਾ ਇਹ ਕਿਸ ਸੰਬੰਧ ਵਿੱਚ ਲਾਇਆ ਗਿਆ ਤੇ ਕੀ ਹੈ ਸਾਰਾ ਮਸਲਾ?
ਬਾਈ ਜੀ, ਇਹ ਨਾ ਸੜਕ ਆਪਣੀ ਟੁੱਟੀ ਵੀ ਆਈ ਘੱਟੋ ਘੱਟ ਦਸ ਸਾਲ ਹੋ ਗਏ ਇਸ ਨੂੰ। ਅਸੀਂ ਬਹੁਤ ਸਾਰਿਆਂ ਨੂੰ ਮੰਗ ਪੱਤਰ ਵੀ ਦਿੱਤੇ ਆ, ਸਰਕਾਰਾਂ ਵੀ ਬਦਲ ਗਈਆਂ, ਠੀਕ ਆ ਬਾਈ, ਵਿਧਾਇਕ ਬਦਲ ਗਏ, ਪਰ ਕਿਸੇ ਨੇ ਬਾਈ ਇਹ ਸੜਕ ਦੀ ਸਾਰ ਹੀ ਨਹੀਂ ਲਈ।
ਹਾਂ ਅੱਛਾ।
ਠੀਕ ਹੈ, ਪੈਸੇ ਖਾ ਗਏ ਠੇਕੇਦਾਰਾਂ ਨੂੰ, ਗਾਂਹ ਪੈਸੇ ਨਹੀਂ ਜਾਰੀ ਹੋਏ, ਉਹ ਆਪਦਾ ਇੱਟ ਵੱਟਾ ਚੱਕ ਕੇ ਲੈ ਗਏ ਬਾਈ।
ਹੂੰ ਹੂੰ
ਕੱਲਾ ਇੱਕ ਕਿਲੋਮੀਟਰ ਦਾ ਟੋਟਾ ਬਣਿਆ, ਉਸ ਤੋਂ ਬਾਅਦ ਬਾਈ ਡੇਲੀ ਐਕਸੀਡੈਂਟ ਹੁੰਦੇ ਆ, ਸਿਰ ਪਾੜਦੇ ਆ, ਕਿਸੇ ਦੀ ਡੈਥ ਹੋ ਜਾਂਦੀ ਆ।
ਹੂੰ
ਇਹ ਉਹਦੀ ਬਾਬਤ ਲਾਇਆ ਬਾਈ, ਔਖੇ ਹੋ ਕੇ ਲਾਇਆ ਸੀ।
ਤੇ ਜਿਹੜਾ ਉਹ ਇੱਕ ਕਿਲੋਮੀਟਰ ਦਾ ਟੋਟਾ ਬਣਿਆ ਬਈ, ਉਹ ਕਿਹੜੀ ਸਾਈਡ ਤੋਂ ਬਣਿਆ ਗਾ?
ਉਹ ਤਾਂ ਬਾਈ ਖਾਨਾ ਪੂਰਤੀ ਕਰੀ ਇਹਨਾਂ ਨੇ, ਚੰਦ ਭਾਨ ਡਰੇਨ ਤੋਂ ਬਣਿਆ ਬਸ, ਇੱਕ ਇੱਕ ਕਿਲੋਮੀਟਰ ਡੇਢ ਕਿਲੋਮੀਟਰ ਦਾ ਬਣਿਆ ਸਾਰਾ ਹੀ।
ਤੇ ਹੁਣ ਤੁਹਾਡੀ ਲਾਸਟ ਦੇ ਬਈ ਪ੍ਰਸ਼ਾਸਨ ਦੇ ਨਾਲ ਕਦੋਂ ਮੀਟਿੰਗ ਹੋਈ ਸੀ ਤੇ ਕੀ ਉਹਨਾਂ ਨੇ ਵਿਸ਼ਵਾਸ ਦਿੱਤਾ ਸੀ ਪ੍ਰਸ਼ਾਸਨ ਨੇ?
ਬਾਈ ਜੀ, ਅਸੀਂ ਐਸਡੀਐਮ ਨੂੰ ਦਿੱਤਾ ਸੀਗਾ ਮੰਗ ਪੱਤਰ, ਉਹਨਾਂ ਨੂੰ ਅਸੀਂ ਦਿੱਤਾ ਸੀ ਚੌਦਾਂ ਤਰੀਕ ਦਾ ਅਲਟੀਮੇਟਮ ਵੀ ਚੌਦਾਂ ਤਰੀਕ ਤੱਕ ਸਾਡੀ ਕੋਈ ਸੁਣਵਾਈ ਕਰੋ।
ਹੂੰ ਹੂੰ
ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਬਾਈ, ਕਿਸੇ ਨੇ ਸਾਨੂੰ ਪੁੱਛਿਆ ਨਹੀਂ, ਕਿਸੇ ਨੇ ਕੁਝ ਵੀ ਨਹੀਂ ਕਰਿਆ, ਨਾ ਕੋਈ ਆ ਕੇ ਵੇਖਿਆ ਤੇ ਬਸ ਅਸੀਂ ਬਾਈ ਫਿਰ ਚੌਦਾਂ ਦਾ ਕਿਹਾ ਕਿਹਾ ਸੀ ਵੀ ਪੰਦਰਾਂ ਨੂੰ ਧਰਨਾ ਲਾਵਾਂਗੇ ਬਾਈ, ਫਿਰ ਸਾਨੂੰ ਮਜਬੂਰੀ ਚ ਲਾਉਣਾ ਪਿਆ ਗਾ।
ਹੂੰ ਤੇ ਆਪਣੇ ਜਿਹੜੇ ਹਲਕੇ ਦੇ ਵਿਧਾਇਕ ਆ ਮੋਲਕ ਸਿੰਘ, ਕੀ ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਉਹਨਾਂ ਨੇ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਬਾਈ ਨਹੀਂ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਹਾਲਾਂਕਿ ਉਹਨਾਂ ਨੂੰ ਪਤਾ ਹੈਗਾ ਵੀ ਧਰਨਾ ਲੱਗਿਆ ਵਾ, ਪਰ ਫਿਰ ਵੀ ਉਹਨਾਂ ਨੇ ਪਹੁੰਚਣਾ ਜ਼ਰੂਰੀ ਨਹੀਂ ਸਮਝਿਆ ਬਾਈ।
ਕਿਉਂਕਿ ਬਈ ਆਪਾਂ ਥੋੜੇ ਟਾਈਮ ਪਹਿਲਾਂ ਇੱਕ ਵੀਡੀਓ ਦੇਖ ਰਹੇ ਸੀ ਜਿਹਦੇ ਵਿੱਚ ਕਿ ਮੋਲਕ ਸਿੰਘ ਹੀ ਉਦਘਾਟਨ ਕਰ ਰਹੇ ਸੀ ਨਾ, ਇੱਕ ਠੇਕੇਦਾਰ ਨੂੰ ਟੈਂਡਰ ਦੇ ਰਹੇ ਸੀ ਵੀ ਸੜਕ ਬਣ ਜੂਗੀ, ਲੋਕਾਂ ਨੂੰ ਕਹਿ ਰਹੇ ਸੀ ਵੀ ਤੁਹਾਡੀ ਖੁਸ਼ੀ ਦੀ ਲਹਿਰ ਬਣੂਗੀ, ਸੜਕ ਬਣ ਰਹੀ ਹੈ ਬਹੁਤ ਟਾਈਮ ਤੋਂ, ਤੇ ਉਹ ਫਿਰ ਗੱਲਾਂ ਵਿੱਚ ਹੀ ਰਹਿ ਗਈਆਂ ਬਈ।
ਬਾਈ ਸਭ ਝੂਠ ਹੈ ਇਹਨਾਂ ਦੇ, ਨੀਂਹ ਪੱਥਰ ਰੱਖ ਕੇ ਕੇਰਾਂ ਬਾਈ ਲੋਕਾਂ ਦੀਆਂ ਅੱਖਾਂ ਠੰਡੀਆਂ ਕਰ ਗਏ ਉਹ।
ਹੂੰ
ਉਦੋਂ ਬਾਅਦ ਬਾਈ ਉਹਨੇ ਠੇਕੇਦਾਰ ਨੂੰ ਪੈਸੇ ਹੀ ਨਹੀਂ ਦਿੱਤੇ ਬਾਈ, ਜਾਰੀ ਨਹੀਂ ਕਰੇ ਪੈਸੇ ਉਹਨੇ।
ਅੱਛਾ।
ਤੇ ਉਹ ਤਾਂ ਕਰਕੇ ਬਾਈ ਬਸ ਵਿੱਚ ਹੀ ਰਹਿ ਗਿਆ ਸਾਰਾ ਕੁਝ, ਉਹ ਉਹ ਆਪਦਾ ਲੈ ਕੇ ਚੱਕ ਕੇ ਬਾਈ ਸਮਾਨ।
ਤੇ ਇਹਨੂੰ ਬਈ ਕੀ ਕਾਰਨ ਸਮਝਦੇ ਹੋ ਤੁਸੀਂ ਜਿਹੜਾ ਬਈ ਜਦੋਂ ਪਹਿਲਾਂ ਇਹਨਾਂ ਨੀਂਹ ਪੱਥਰ ਵੀ ਰੱਖਦਾ, ਸਾਰਾ ਕੁਝ ਕਰ ਲੈਂਦੇ, ਬਾਅਦ ਵਿੱਚ ਇੱਕਦਮ ਫੇਰ ਵੀ ਤੁਸੀਂ ਕਹਿੰਦੇ ਠੇਕੇਦਾਰ ਨੂੰ ਪੈਸੇ ਨਹੀਂ ਮਿਲੇ ਨਾ, ਵੀ ਉਹਨਾਂ ਨੇ ਸਮਾਨ ਚੱਕਣੇ ਸੀਗਾ, ਇਹ ਤੁਸੀਂ ਕੀ ਕਾਰਨ ਸਮਝਦੇ ਹੋ ਫਿਰ ਇਹਦਾ?
ਬਾਈ ਕਾਰਨ ਤਾਂ ਇਹ ਆ ਵੀ ਬਾਈ ਸਭ ਮਿਲੀ ਭੁਗਤ ਖਾਈ, ਪੈਸੇ ਖਾਈ ਜਾਂਦੇ ਆ ਬਾਈ, ਇੱਥੇ ਲਾਉਣਾ ਜ਼ਰੂਰੀ ਸਮਝਦੇ ਨਹੀਂ ਉਹ, ਪੈਸੇ ਖਾ ਗਏ ਆ।
ਹੂੰ
ਤੇ ਬਸ ਹੁਣ ਤੁਹਾਨੂੰ ਪਤਾ ਹੀ ਆ ਵੀ ਠੇਕੇਦਾਰ ਕਿਹੜਾ ਬਾਈ ਜੇਬ ਚੋਂ ਬਣਾ ਜੇ, ਜੇ ਉਹਨੂੰ ਕੋਈ ਪੈਸੇ ਦੇਣਗੇ ਤਾਂ ਫੇਰ ਹੀ ਸੜਕ ਬਣੂ ਨਾ, ਉਹਨੂੰ ਪੈਸੇ ਨਹੀਂ ਦਿੱਤੇ, ਉਹ ਸਮਾਨ ਲੈ ਕੇ ਭੱਜ ਗਿਆ। ਸਿੱਧਾ ਜ਼ਿੰਮੇਵਾਰ ਬਾਈ ਐਮਐਲਏ ਆ ਮੋਲਕ ਸਿੰਘ, ਉਹਦੀ ਅਣਗਹਿਲੀ ਕਰਕੇ ਜਿੰਨੀਆਂ ਜਾਨਾਂ ਕੀਮਤੀ ਚਲੀਆਂ ਗਈਆਂ, ਜਿੰਨਿਆਂ ਦੀਆਂ ਸੱਟਾਂ ਫੇਟਾਂ ਵੱਜੀਆਂ, ਵਾਹਨ ਨੁਕਸਾਨੇ ਗਏ ਆ, ਸਭ ਦਾ ਜ਼ਿੰਮੇਵਾਰ ਬਾਈ ਉਹ ਐਮਐਲਏ ਹੈਗਾ ਮੋਲਕ ਸਿੰਘ।
ਅਮੋਲਕ ਸਿੰਘ। ਤੇ ਹੁਣ ਜਿਹੜਾ ਇਹ ਵੀ ਧਰਨਾ ਚੱਲ ਰਿਹਾ ਫਿਰ ਇਹ ਹੁਣ ਤੁਹਾਡਾ ਕਿੰਨਾ ਟਾਈਮ ਚੱਲੂਗਾ, ਕੀ ਇਹਦਾ ਗਾਂਹ ਰੂਪਰੇਖਾ ਕੀ ਹੈ?
ਇਹ ਬਾਈ ਇਹਦਾ ਅਣਮਿੱਥੇ ਸਮੇਂ ਲਈ ਆ, ਜਿੰਨਾ ਚਿਰ ਬਾਈ ਸਾਨੂੰ ਆ ਕੇ ਕੋਈ ਦੱਸਦੇ ਨਹੀਂ, ਪੱਕਾ ਨਹੀਂ ਦੱਸਦੇ ਵੀ ਇੰਨੀ ਤਰੀਕ ਨੂੰ ਬੱਟੇ ਸਿੱਟਾਂਗੇ ਉੱਤੇ। ਮੰਨ ਲਓ ਚਲੋ ਮੰਨਦੇ ਆਪਾਂ ਠੰਡ ਆ, ਪ੍ਰੀਮਿਕਸ ਨਹੀਂ ਪੈਂਦਾ ਉੱਤੇ ਜਾਂ ਉੱਤੇ ਬੱਜਰੀ ਨਹੀਂ ਪੈਂਦੀ, ਨਾ ਪਾਉਣ ਬਾਈ, ਘੱਟੋ ਘੱਟ ਖੱਡੇ ਦਾ ਭਰਨਾ, ਬੱਟੇ ਪਾਉਣ, ਖੱਡੇ ਭਰਨ, ਇਹਨੂੰ ਪੱਧਰ ਹੀ ਕਰ ਦੇਣ ਇੱਕ ਟਾਈਮ, ਮੁੜ ਕੇ ਚਲੋ ਪ੍ਰੀਮਿਕਸ ਪੈ ਜਾਊਗਾ। ਪਰ ਬਾਈ ਕੁਛ ਵੀ ਨਹੀਂ ਕਰ, ਉਹਦਾ ਕੰਨ ਤੇ ਜੂੰ ਨਹੀਂ ਸਰਕਦੀ ਬਾਈ ਉਹਨਾਂ ਦੇ।
ਠੀਕ ਹੈ। ਤੇ ਬਾਬਾ ਜੀ ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਧਰਨਾ ਲਾਇਆ ਇਸ ਦੇ ਸੰਬੰਧ ਵਿੱਚ?
ਅਸੀਂ ਪਿੰਡ ਸੇਵੇ ਵਾਲਾ ਗੁੰਮਟੀ ਖੁਰਦ ਸਿੱਧੂਪੁਰ ਤੋਂ ਬੋਲ ਰਹੇ ਹਾਂ ਜੀ।
ਹਾਂਜੀ, ਠੀਕ ਹੈ।
ਅਸੀਂ ਧਰਨਾ ਲਾਇਆ ਸੀਗਾ ਜੀ, ਪਹਿਲਾਂ ਅਸੀਂ ਦਿੱਤਾ ਸੀਗਾ ਇਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਇਦੋਂ ਪੰਜ ਦਿਨ ਪਹਿਲਾਂ, ਉਹਦੇ ਅਸੀਂ ਤਰੀਕ ਰੱਖੀ ਸੀਗੀ ਚੌਦਾਂ ਚੌਦਾਂ ਤੱਕ ਇਹਨਾਂ ਨੇ ਕੁਛ ਨਹੀਂ ਦੱਸਿਆ ਸਾਨੂੰ, ਨਾ ਕਿਸੇ ਦੀ ਕੋਈ ਗੱਲਬਾਤ ਸਾਡੀ ਕੋਈ ਨਹੀਂ ਹੋਈ ਹਲੇ।
ਹੂੰ ਹੂੰ ਹੂੰ
ਤੇ ਹੁਣ ਸਾਡਾ ਇਹੀ ਮਤਲਬ ਹੈ ਵੀ ਸਾਡੀ ਕੋਈ ਆ ਕੇ ਸੁਣੇ, ਜਿੰਨਾ ਚਿਰ ਕੋਈ ਸਾਡੀ ਇੱਥੇ ਸੁਣਨੋਂ ਨਹੀਂ ਆਉਂਦਾ ਉਹਨਾਂ ਚਿਰ ਅਸੀਂ ਇੱਥੇ ਹੀ ਬੈਠੇ।
ਹੂੰ ਅੱਜ ਤੁਸੀਂ ਤੜਕੇ ਦਾ ਧਰਨਾ ਤੁਹਾਡਾ ਚੱਲ ਰਿਹਾ, ਕੋਈ ਪ੍ਰਸ਼ਾਸਨ ਨੇ ਆ ਕੇ ਤੁਹਾਡੇ ਨਾਲ ਕੋਈ ਮੀਟਿੰਗ?
ਕੋਈ ਮੀਟਿੰਗ ਨਹੀਂ, ਕੋਈ ਨਹੀਂ ਆਇਆ ਜੀ ਹਲੇ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ।
ਠੀਕ ਹੈ ਵੀ ਮਤਲਬ ਕਿ ਇਹਨੂੰ ਪਤਾ ਪ੍ਰਸ਼ਾਸਨ ਦੇ ਸੀਆਈਡੀ ਦੇ ਬੰਦੇ ਤਾਂ ਆਏ ਹੋਣਗੇ, ਪਤਾ ਲੱਗ
ਹਾਂ ਹਾਂ, ਸਾਰੇ ਸੀਆਈਡੀ ਵਾਲੇ ਬੰਦੇ ਵੀ ਹੈਗੇ ਆ, ਹਾਂ, ਸਾਰਿਆਂ ਨੂੰ ਪਤਾ ਲੱਗ ਗਿਆ ਜੀ, ਪਰ ਫੇਰ ਵੀ ਕੋਈ ਨਹੀਂ।
ਪਤਾ ਤੁਹਾਨੂੰ ਲੱਗ ਹੀ ਗਿਆ।
ਬਾਈ ਪੁਲਿਸ ਲਾਈ ਪਈ ਆ, ਪੁਲਿਸ ਦੋ ਘੰਟੇ ਪਹਿਲਾਂ ਆ ਗਈ ਸੀ, ਸੁਬਾਹ ਹੀ ਆ ਗਏ ਸੀ ਪੁਲਿਸ ਵਾਲੇ, ਅਸੀਂ ਤਾਂ ਸਾਢੇ ਗਿਆਰਾਂ ਵਜੇ ਬੈਠੇ ਆ।
ਠੀਕ ਹੈ, ਤੇ ਉਹਨਾਂ ਨੂੰ ਪਤਾ ਸੀ ਪਹਿਲਾਂ ਵੀ ਧਰਨਾ ਤੇ ਬਾਬਾ ਜੀ ਤੁਸੀਂ ਕੀ ਆਖਣਾ ਚਾਹੋਗੇ ਜਿਹੜਾ ਧਰਨਾ ਚੱਲ ਰਿਹਾ ਹੈ?
ਉਹਨਾਂ ਨੂੰ ਬਾਈ ਸਾਰਾ ਪਤਾ।
ਮੈਂ ਜੀ ਆਪਣਾ ਸਿੱਧੂਪੁਰ ਜਥੇਬੰਦੀ ਦਾ ਪਿੰਡ ਸੇਵਾ ਦਾ ਪ੍ਰਧਾਨ ਹਾਂ।
ਹਾਂਜੀ।
ਉਹਨੇ ਨਾਤੇ ਕਹਿਣਾ ਚਾਹੁੰਦਾ ਵੀ ਜੋ ਇਹ ਪ੍ਰਸ਼ਾਸਨ ਦੀਆਂ ਤੇ ਇੱਥੋਂ ਦੀਆਂ ਸਰਕਾਰਾਂ ਦੀਆਂ ਅਣਗਹਿਲੀਆਂ ਦਾ ਕਰਕੇ ਇਹ ਸੜਕ ਦੇ ਹਾਦਸੇ ਹੋਈ ਜਾਂਦੇ ਆ, ਬੰਦੇ ਮਰੀ ਜਾਂਦੇ ਆ, ਇਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ।
ਹੂੰ।
ਜੇ ਇੱਕ ਕਿਸਾਨ ਦੇ ਪ- ਖੇਤ 'ਚ ਅੱਗ ਲੱਗਦੀ ਆ, ਉਹ ਤਾਂ ਇਹਨਾਂ ਨੂੰ ਉੱਥੇ ਦਿਖ ਜਾਂਦੀ ਹੈ, ਇਹਨਾਂ ਨੂੰ ਏਡੇ ਏਡੇ ਖੱਡੇ ਨਹੀਂ ਦੀਂਦੇ। ਮੋਲਕ ਦੇ ਬਾਹਰ 'ਚ ਚਿੱਟਾ ਵਿਕੀ ਜਾਂਦਾ, ਉਹ ਨਹੀਂ ਇਹਨੂੰ ਦੀਂਦਾ ਹੈ, ਹੋਰ ਇਹਨੂੰ ਸਾਰਾ ਕੁਝ ਦਿਖ ਜਾਂਦਾ। ਉੱਥੇ ਦਵਾਨੀ ਦਵਾਨੀ ਦੇ ਬੰਦੇ ਚਿੱਟਾ ਵੇਚੀ ਜਾਂਦੇ, ਸਾਡੇ ਜਵਾਕ ਮਰੀ ਜਾਂਦੇ ਆ, ਉਹ ਨਹੀਂ ਨਾ ਪ੍ਰਸ਼ਾਸਨ ਨੂੰ ਦੀਂਦਾ ਨਾ ਮੁਲਕ ਨੂੰ ਦੀਂਦਾ। ਠੀਕ ਹੈ, ਜੇ ਕੋਈ ਹੋਰ ਕਿਸੇ ਤੇ ਕੋਈ ਕਰਾਉਣਾ ਹੈ, ਉਹ ਮੁਲਕ ਕਰ ਦਿੰਦਾ ਕਿ ਇੱਕ ਇੱਥੇ ਮੁੰਡੇ ਨੇ ਵੀਡੀਓ ਪਾਤੀ ਆਪਣੇ ਜੈਤੋ ਤੋਂ, ਉਹਦੇ ਤੇ ਪਰਚਾ ਕਰਾਤਾ। ਹਾਂ, ਤੂੰ ਉਹ ਬੰਦੇ ਤੇ ਤਾਂ ਪਰਚਾ ਕਰਾਈ ਜਾਂਦਾ, ਜਿਹੜੇ ਤੇਰੇ ਬਾਅਦ ਚ ਚਿੱਟਾ ਵੇਚੀ ਜਾਂਦਾ ਉਹਨਾਂ ਨੂੰ ਕਿਉਂ ਨਹੀਂ ਚੁਕਾਉਂਦਾ?
ਤੇ ਹੁਣ ਸਰਕਾਰ ਤਾਂ ਕਹਿ ਰਹੀ ਹੈ ਨਸ਼ੇ ਤੇ ਜਮਾਂ ਹੀ ਨਕੇਲ ਕੱਸਤੀ ਹੈ ਜੀ, ਨਸ਼ਾ ਸਾਡੇ ਵਿਕ ਹੀ ਨਹੀਂ ਰਿਹਾ ਸੀ, ਬੰਦ ਕਰ।
ਇਹ ਤਾਂ ਜਿੱਤੇ ਬਣਦੇ ਉਦੋਂ ਹੀ ਕਹਿੰਦੇ ਸੀ ਅਸੀਂ ਬ- ਨਸ਼ੇ ਨੂੰ ਬੰਦ ਕਰ ਦਿਆਂਗੇ ਜੀ ਪੰਜਾਂ ਦਿਨਾਂ 'ਚ। ਕੈਪਟਨ ਨੇ ਪਾ ਗੁਟਕਾ ਚੱਕ ਕੇ ਸਹੁੰ ਖਾਧੀ। ਕਿਹੜੀ ਸਰਕਾਰ ਆਉਂਦੀ? ਸਾਰੀ ਨਸ਼ੇ ਤੇ ਹੀ ਆਉਂਦੀ ਹੈ। ਇਹਨਾਂ ਨੇ ਨਸ਼ਾ ਮੁੱਦਾ ਬਣਾ ਲਿਆ, ਇਹ ਸਾਡੇ ਜਵਾਕ ਮਰੀ ਜਾਣ ਮਰੀ ਜਾਣ। ਨਸ਼ਾ ਇਹਨਾਂ ਨੇ ਇੱਕ ਮੁੱਦਾ ਬਣਾ ਲਿਆ ਵੋਟਾਂ ਦਾ, ਉਹ ਮੁੱਦਾ ਤੇ ਹੈਗਾ ਇਹਨਾਂ ਨੂੰ।
ਠੀਕ ਹੈ, ਤੇ ਇਹ ਜਿਹੜਾ ਹੁਣ ਤੁਹਾਡਾ ਧਰਨਾ ਚੱਲ ਰਿਹਾ, ਮਤਲਬ ਤੁਹਾਡੇ ਕਹਿਣ ਦਾ ਭਾਵ ਜਿੰਨਾ ਚਿਰ ਤੁਹਾਡਾ ਕੋਈ ਪੱਕਾ ਹੱਲ ਨਹੀਂ ਕਰਦੇ ਤੁਸੀਂ ਨਹੀਂ ਉੱਠਦੇ ਨਾ ਚਿਰ?
ਨਹੀਂ ਉੱਠਦੇ ਜੀ। ਇਹ ਤੁਹਾਨੂੰ ਪਤਾ ਹੀ ਹੈ ਸਿੱਧੂਪੁਰ ਜਥੇਬੰਦੀ ਦਾ ਕਾਨੂੰਨ ਹੈ, ਜਾਂ ਤਾਂ ਇਹ ਧਰਨਾ ਲਾਉਂਦੀ ਨਹੀਂ, ਜੇ ਲਾ ਲਿਆ ਜਿੰਨਾ ਚਿਰ ਇਹਦਾ ਕੋਈ ਹੱਲ ਨਹੀਂ ਹੁੰਦਾ ਓਨਾ ਚਿਰ ਚੱਕਦੇ ਨਹੀਂ। ਅੱਗੇ ਦੋ ਢਾਈ ਮਹੀਨੇ ਹੋ ਗਏ ਸਾਨੂੰ ਉੱਥੇ ਬੜਾ ਭਾਈ ਬੈਠਾ ਤਹਿਸੀਲ 'ਚ ਭਾਈ ਰੱਖਣ, ਕਿੰਨਾ ਕੁ ਚਿਰ ਭਾਈ ਰੱਖਣਗੇ? ਭਾਈ ਰੱਖਣ, ਬੈਠੇ ਆ ਅਸੀਂ ਉੱਥੇ, ਬੈਠੇ ਆ ਤਹਿਸੀਲ 'ਚ, ਅਸੀਂ ਕਿਹੜਾ ਬੈਠੇ ਨਹੀਂ। ਜਿਹਦੇ ਗੜੇ ਪਏ ਆ, ਇਹੀ ਮੋਲਕ ਆ ਕੇ ਹੰਝੂ ਸੱਟਦਾ ਸੀਗਾ ਇੱਥੇ ਪੱਥਰ ਵਾਲੀਆਂ ਫੈਕਟਰੀਆਂ ਕੋਲ ਆ ਕੇ ਸਾਡੇ ਨਾਲ ਇੱਥੇ ਗਲਤਾ ਕਰੇ, ਸਾਡੇ ਨਾਲ ਵੱਧ ਰੋਂਦਾ ਸੀ ਇਹ ਕਣਕ ਵੇਖ ਕੇ। ਤੇ ਅੱਜ ਇਹਨੂੰ ਦਿਸਿਆ ਨੀਗਾ ਵੀ ਉੱਥੇ ਬੈਠੇ ਢਾਈ ਮਹੀਨਿਆਂ ਦੇ ਯਾਰ ਆਪਣੇ ਪੈਸੇ ਹੱਕ ਮੰਗੀ ਜਾਂਦੇ, ਮੈਂ ਇਹਨਾਂ ਦਾ ਕਰਾਵਾਂ ਹੱਲ ਕੋਈ। ਹੁਣ ਇਹਨੂੰ ਕੋਈ ਨਹੀਂ ਦਿੰਦਾ, ਜੈਤੋ ਤੋਂ ਆ ਕੇ ਮੁੜ ਜਾਂਦਾ। ਹੁਣ ਇਹਨੂੰ ਸੇਵੇ ਵਾਲਾ ਦੂਰ ਹੋ ਗਿਆ। ਤਿੰਨ ਐਮਐਲਏ ਖੜੇ ਸੀ, ਤਿੰਨ ਐਮਐਲਏ ਜਿੰਨੀਆਂ ਇਕੱਲੇ ਨੂੰ ਵੋਟਾਂ ਪਈਆਂ ਇਹਨੂੰ ਕਿੱਥੋਂ ਪੈ ਗਈਆਂ? ਉਹ ਗਾਂਹ ਨੂੰ ਆ ਕੇ ਸਾਡੇ ਪਿੰਡ 'ਚ ਵੜ ਕੇ ਤਾਂ ਵੇਖੇ, ਇਹਨੂੰ ਫੇਰ ਪੁੱਛਾਂਗੇ ਵੀ ਕੀ ਭਾਅ ਵਿਕਦੀ ਹੈ ਇੱਥੇ ਵੜੇ ਆ ਕੇ।
ਵੋਟਾਂ ਤੋਂ ਬਾਅਦ ਤੁਹਾਡੇ ਕੋਲੇ ਆਉਣਾ ਕੋਈ ਜ਼ਰੂਰੀ ਨਹੀਂ ਸਮਝਿਆ ਐਮਐਲਏ ਨੂੰ।
ਮੈਂ ਨਾ ਸਾਡੇ ਮਰ- ਮਰੇ ਤੇ ਨਹੀਂ ਆਇਆ ਕਿਸੇ ਤੇ, ਇਹ ਤੂੰ ਜ਼ਰੂਰੀ ਸਮਝ ਲੈ ਯਾਰ, ਕਿਸੇ ਦੇ ਭੋਗ ਤੇ ਵੀ ਨਹੀਂ ਆਇਆ। ਹਾਂ।
ਤੇ ਬਾਈ ਜੀ ਤੁਸੀਂ ਕੀ ਕਹਿਣਾ ਚਾਹੋਗੇ ਸੜਕ ਬਾਰੇ?
ਇਹ ਨਾ ਬਾਈ ਜੀ ਜਿਹੜਾ ਹੈਗਾ ਜੀਤੇ ਵਾਲਾ ਟੋਲ ਪਲਾਜ਼ਾ, ਪਿਛਲੀ ਵਾਰ ਵੀ ਅਸੀਂ ਮੰਗ ਪੱਤਰ ਦਿੱਤਾ ਸੀ, ਇਹ ਸੜਕ ਲਈ ਬੈਠੇ ਸੀ ਉਦੋਂ ਵੀ ਅਸੀਂ, ਸਾਡੀ ਨਹੀਂ ਸੁਣੀ ਗਈ। ਜਿਹੜਾ ਜੀਦੇ ਵਾਲਾ ਪਹਿਲਾਂ ਸਦੀਕ ਉਹਨਾਂ ਤੋਂ ਪੈਸੇ ਲਈ ਗਿਆ ਬਾਈ, ਉਹਦਾ ਜਵਾਈ ਸੂਰਜ ਉਹ ਖਾਈ ਗਿਆ ਸਾਰਾ ਟ੍ਰੈਫਿਕ ਉਧਰ ਦੀ। ਹੁਣ ਇਹ ਸੜਕ ਤਾਂ ਨਹੀਂ ਬਣਾਉਂਦੇ ਬਾਈ ਜੀ, ਇਹ ਲੱਖਾਂ ਰੁਪਈਆ ਲੈਂਦਾ ਉਹਨਾਂ ਤੋਂ।
ਅਮੋਲਕ ਸਿੰਘ ਦੀ ਗੱਲ।
ਅਨਮੋਲਕ ਸਿੰਘ ਐਮਐਲਏ ਉਹਨਾਂ ਤੋਂ ਪੈਸੇ ਲੈਂਦਾ ਤਾਂ ਨਹੀਂ ਬਣਦੀ। ਇਹਨੇ ਹੁਣ ਉਹ ਕਹਿਤਾ ਵੀ ਦੋ ਮਹੀਨੇ ਜਾਂ ਚਾਰ ਮਹੀਨੇ ਲੁੱਕ ਨਹੀਂ ਪੈਂਦੀ, ਸਿਆਲ ਆ। ਉਹ ਜਿਹੜਾ ਬੰਦਰਗਾਹ ਵਾਲਾ ਰੋਡ ਆ ਜੀ, ਜਿਹੜਾ ਹਾਈਵੇ ਬਣੀ ਜਾਂਦਾ ਨਾ, ਉਹਦੇ ਤੇ ਕਿਵੇਂ ਪਈ ਜਾਂਦੀ ਹੈ? ਪੂਰਾ ਫਾਸਟ ਕੰਮ ਚੱਲੀ ਜਾਂਦਾ ਜੀ ਉੱਥੇ। ਇੱਥੋਂ ਤੱਕ ਇਹ ਨੇ ਕਹਿ ਕੇ ਨਿਕਲ ਗਿਆ ਵੀ ਜੀ ਇਹ ਤਾਂ ਦੋ ਮਹੀਨੇ ਕੁਛ ਵੀ ਨਹੀਂਗਾ ਹੋਣਾ, ਸਿਆਲ ਆ ਗਿਆ, ਲੁੱਕ ਨਹੀਂ ਐ ਹੋਣੀ ਜਾਂ ਹੋਣੀ, ਕਿਉਂ ਨਹੀਂ ਹੋਣੀ ਬਈ?
ਆ ਬਾਕੀ ਨਹੀਂ ਤਾਂ ਫਿਰ ਕੋਈ ਤੁਹਾਡੇ ਨਾਲ ਆ ਕੇ ਗੱਲਬਾਤ ਤਾਂ ਕਰਨੀ ਜ਼ਰੂਰੀ
ਆ ਬਾਈ ਜੀ, ਇਹਦਾ ਚੈਲੰਜ ਆ, ਖੁੱਲੇ ਪੈਸੇ ਲੈਂਦਾ ਉਹਨਾਂ ਤੋਂ, ਜੀਦੇ ਵਾਲਿਆਂ ਤੋਂ, ਟੋਲ ਪਲਾਜ਼ਾ ਤੋਂ। ਇਹ
ਮਟੀਰੀਅਲ ਆਉਂਦਾ, ਹੁਣ ਤਾਂ ਲੋੜ ਹੀ ਨਹੀਂ ਕਿਸੇ ਦੀ, ਬਣਿਆ ਬਣਾਇਆ ਮਟੀਰੀਅਲ ਆਉਂਦਾ, ਜਦੋਂ ਮਰਜ਼ੀ ਪਾ ਦੇਣ। ਸਿਆਲ ਦਾ ਤੇ ਹੁਣ ਤਾਂ ਅੱਗੇ ਅੱਗੇ ਹੁੰਦਾ ਸੀ ਉਹ ਤਾਂ ਜਦੋਂ ਮਸ਼ੀਨਾਂ ਨਾਲ ਤੱਤੀ ਕਰਕੇ ਲੁੱਕ ਪਾਉਂਦੇ ਸੀ, ਹੁਣ ਤਾਂ ਬਣਿਆ ਬਣਾਇਆ ਮਟੀਰੀਅਲ ਆਉਣਾ, ਜਦੋਂ ਮਰਜ਼ੀ ਪਾ ਦੇਣ।
ਜਿਹੜੇ ਨਸ਼ਾ ਵੇਚਦੇ ਆ ਨਾ ਬਾਈ ਜੀ, ਤੀਹ ਤੀਹ ਹਜ਼ਾਰ ਰੁਪਇਆ ਇੱਕ ਘਰੋਂ ਲੈਂਦੇ ਹਫਤੇ ਦਾ, ਤੀਹ ਤੀਹ ਹਜ਼ਾਰ ਰੁਪਇਆ ਲੈਂਦੇ ਹੈਗੇ ਤੇ ਨਸ਼ਾ ਕਿਵੇਂ ਬੰਦ ਕਰ ਦੇਣਗੇ? ਇਹ ਤਾਂ ਕਹਿੰਦੇ ਅਸੀਂ ਪੰਦਰਾਂ ਅਗਸਤ ਤੋਂ ਐ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਹੋਰਾ ਵਧਿਆ ਹੀ ਆ ਬਾਈ, ਘਟਿਆ ਨਹੀਂਗਾ।
ਹਾਂ, ਪਰ ਇਹਦਾ ਜਿਵੇਂ ਸਰਕਾਰ ਨੇ ਵੀ ਥਾਂ ਥਾਂ ਤੇ ਫੈਕਸ ਲਾਈ ਜਾਂਦੇ, ਬੋਰਡ ਲੱਗੇ ਵੀ ਸਾਡੀ ਸਰਕਾਰ ਨੇ ਹਨਾ ਵੀ ਲੋਕ ਖੁਸ਼- ਖੁਸ਼ਹਾਲ ਹੀ ਬਹੁਤ ਕਰਤੇ, ਧਰਨੇ ਨੀ ਲੱਗਣ ਦੇਵਾਂਗੇ।
ਡੇਲੀ ਦਾ ਇਹ ਨਾ ਚਾਰ ਹਜ਼ਾਰ ਕਰੋੜ ਡੇਲੀ ਦਾ ਕਰਜ਼ਾ ਚੱਕ ਰਹੇ ਅੱਜ ਤੇ ਸਤਾਈ ਤੱਕ ਤਾਂ ਹੁਣ ਸੀਗਾ ਸਾਢੇ ਤਿੰਨ ਲੱਖ ਕਰੋੜ, ਤਿੰਨ ਲੱਖ ਕਰੋੜ ਸੀਗਾ ਤੇ ਦਸ ਤੇ ਜਾਣਾ ਬਾਈ ਜੀ ਸਤਾਈ ਤੱਕ।
ਹੂੰ ਹੂੰ ਠੀਕ ਹੈ।
ਇਹਨਾਂ ਨੇ ਜਮਾਂ ਪੰਜਾਬ ਨੂੰ ਬਰਬਾਦ ਕਰ ਦੇਣਾ। ਭਗਵੰਤ ਮਾਨ ਤਾਂ ਕੋਈ ਆ ਮੋਹਰੀ ਆ ਉਹ ਤਾਂ।
ਤੇ ਬਾਪੂ ਜੀ, ਚੌਵੀ ਦੇ ਵੋਟਾਂ ਆ ਰਹੀਆਂ, ਉਹਨਾਂ ਨੂੰ ਤੁਸੀਂ ਫਿਰ ਕਿਵੇਂ ਵੇਖਦੇ ਹੋ ਜੇ ਇਲੈਕਸ਼ਨ ਆ ਰਿਹਾ ਦੋ ਹਜ਼ਾਰ ਚੌਵੀ ਦਾ?
ਉਹ ਉਦੋਂ ਦੱਸਾਂਗੇ ਨਾ ਜਦੋਂ ਇਹਨਾਂ ਨੂੰ ਵੀ ਚੌਵੀ ਦਾ ਇਲੈਕਸ਼ਨ ਵੀ ਆ ਜਾਓ, ਹੁਣ ਵੋਟਾਂ ਤੁਹਾਨੂੰ ਦਿੰਨੇ ਆ ਅਸੀਂ। ਹਾਂ, ਵੀ ਜਿਵੇਂ ਤੁਸੀਂ ਅੱਗੇ ਸਾਥੋਂ ਗੱਪ ਮਾਰ ਕੇ ਵੋਟਾਂ ਲਈਆਂ, ਉਹ ਜਦੋਂ ਸੱਥਾਂ ਚ ਆਏ ਉਦੋਂ ਉਹਨਾਂ ਨੂੰ ਦੱਸਾਂਗੇ ਅਸੀਂ। ਹਾਂ, ਉਦੋਂ ਦੱਸਾਂਗੇ, ਉਹਨਾਂ ਨੂੰ ਪੁੱਛਾਂਗੇ। ਹਾਂ।
ਹਾਂਜੀ ਆਪਾਂ।
ਮੈਂ ਕਿਹਾ ਬਲਦੇਵ ਸਿੰਘ ਆਇਆ ਸੀ, ਅਸੀਂ ਦਸ ਹਜ਼ਾਰ ਵੋਟਾਂ ਦਾ ਦਿੱਤਾ ਸੀ ਉਹਨੂੰ, ਤੇ ਪਰ ਉਹਦੇ ਵਾਲੀ ਨਾ ਗੱਲ ਹੋਵੇ, ਸਾਨੂੰ ਮੁੜ ਕੇ ਮੂੰਹ ਨਹੀਂ ਵਿਖਾਉਣਾ।
ਹੂੰ ਹੂੰ ਹੂੰ
ਤੇ ਇਹਨੇ ਉਦੋਂ ਵੀ ਲੰਘ ਗਿਆ ਜੀ।
ਠੀਕ ਹੈ ਬਾਪੂ।
ਮੈਂ ਆਪਦੇ ਆਪ ਆਦਮੀ ਦਾ ਬੰਦਾ ਆਪ ਦਾ, ਪਰ ਇਹਦਾ ਜਿਵੇਂ ਸੰਗ ਲਾ ਲਈ।
ਹੂੰ ਹੂੰ
ਆਹ ਸਾਡੀ ਸੜਕ ਦਾ ਹਾਲ ਵੇਖੋ ਤੁਸੀਂ ਤਾਂ ਵੇਹਣੀ ਹੈ ਵੀ ਸਾਡੇ ਨਾਲ ਇੰਨੀ ਭੈੜੀ ਹੋਈ ਹੈ, ਇਹਨੇ ਕਸਰੀ ਕੋਈ ਨਹੀਂ ਛੱਡੀ।
ਹੂੰ ਠੀਕ ਹੈ। ਤੁ- ਤੁਹਾਡੇ ਕਹਿੰਦਾ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੋ, ਪਰ ਵੀ ਤੁਸੀਂ ਵੀ ਇਹਨਾਂ ਦੇ ਵਿਰੋਧ ਵੋਟਾਂ ਪੰਗਾ ਵੀ ਖੁੱਲ ਗਏ ਬਾਪੂ?
ਵਰਕਰ ਹੈ ਜੀ, ਵਰਕਰ ਪੱਕਾ। ਖੁੱਲ ਕੇ ਮੈਂ ਪਾਈਆਂ ਵੀ ਸੀ।
ਅੱਛਾ।
ਤੇ ਪਰ ਮਾਂ ਦੇ ਪੁੱਤ ਨੇ ਮੁੜ ਕੇ ਮੂੰਹ ਨਹੀਂ ਵਿਖਾਇਆ ਸਾਨੂੰ।
ਠੀਕ ਹੈ, ਤੁਸੀਂ ਸਾਰ ਨਹੀਂ ਲਈ ਉਦੋਂ ਬਾਅਦ 'ਚ?
ਨਾ ਜੀ ਨਾ, ਸਾਰ ਕੀ ਲੈਣੀ, ਸਾਡੇ ਦਾ ਮੂੰਹ ਨਹੀਂ ਵਿਖਾਇਆ ਇੱਥੇ ਆ ਕੇ। ਕਿਸੇ ਮਰੇ ਤੇ ਨਹੀਂ ਆਇਆ, ਕਿਸੇ ਜੰਮੇ ਤੇ ਨਹੀਂ ਆਇਆ।
ਹੂੰ
ਬਹੁਤ ਦੁੱਖ ਵਾਲੀ ਗੱਲ ਹੈ ਜੀ।
ਠੀਕ ਹੈ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇੱਕ ਤਾਂ ਸੇਵੇ ਵਾਲੇ ਗੁਰਮੇਲ ਸਿੰਘ ਦੇ ਬਾਰ 'ਚ ਪੱਥਰ ਦੇ ਚਾਰ ਟਰਾਲੇ ਲਏ ਸੀਗੇ।
ਠੀਕ ਹੈ ਜੀ।
ਉੱਥੋਂ ਇਹਨਾਂ ਨੇ ਪਤਾ ਕੀ ਚੀਜ਼ ਕੀਤੀ ਆ?
ਹਾਂਜੀ।
ਵੀ ਮਿੱਟੀ ਪਾਉਣ ਦੀ ਬਜਾਏ ਸੜਕ ਤੋਂ ਤੇ ਡੂਢ ਡੂਢ ਫੁੱਟ, ਭਲਾਈ ਵਾਲੇ ਪੁੱਛ ਲਓ।
ਹੂੰ। ਹਾਂਜੀ ਹਾਂਜੀ।
ਡੂਢ ਡੂਢ ਫੁੱਟ ਮਿੱਟੀ ਹੋਰ ਥੱਲੇ ਚੱਕ ਕੇ ਲੈ ਗਏ।
ਠੀਕ ਹੈ ਜੀ।
ਇੱਕ ਲਿਆ ਸੀਗਾ ਆਰ ਕੇ ਮਾਰਬਲ ਦੇ ਓਰਲੇ ਪਾਸੇ ਮੇਲਾ ਸਿੰਘ ਪ੍ਰੇਮੀ ਦੇ ਵਾਹਨ ਕੋਲੇ, ਉੱਥੇ ਤਿੰਨ ਟਰਾਲੇ ਲਏ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਇਹਨਾਂ ਨੇ ਆਹੀ ਚੀਜ਼ ਕੀਤੀ ਆ ਵੀ ਉੱਥੋਂ ਮਿੱਟੀ ਚੱਕ ਚੱਕ ਕੇ ਵੀ ਦੁਬਾਰਾ ਕੀਤਾ।
ਠੀਕ ਹੈ, ਠੀਕ ਹੈ, ਠੀਕ ਹੈ।
ਵੀ ਜਿੱਦਾਂ ਵਾਹਣ ਸੀਗਾ ਤੇ ਮਿੱਟੀ ਪਈ ਸੀ, ਉਹ ਤਾਂ ਉਹਨਾਂ ਨੇ ਆਪਦੀ ਮਿੱਟੀ ਪਾਉਣ ਦੀ ਬਜਾਏ ਉਦੋਂ ਫਟ ਫਟ ਵਿੱਚ ਚੱਕੀ ਇੱਥੋਂ।
ਹੂੰ ਠੀਕ ਹੈ ਜੀ।
ਤੇ ਨੰਬਰ ਤੇ ਸੀਗਾ ਇੱਥੇ ਅਹ, ਇਹ ਜਿਹੜਾ ਰੂੜੀਆਂ ਰਾੜੀਆਂ ਇਹ ਪਈਆਂ ਸੀਗੀਆਂ ਚੰਦਪਾਨ ਸਾਈਡ ਦੇ ਉਰਲੇ ਪਾਸੇ, ਉਹਨਾਂ ਕਲੋਨੀਆਂ ਕੋਲੇ, ਉਹਨਾਂ ਨੂੰ ਪੁੱਛੋ ਵੀ ਤੁਸੀਂ ਤੇ ਮਿੱਟੀ ਤਾਂ ਕੋਈ ਪਾਈ ਨਹੀਂ, ਤੇ ਉਹ ਸਾਰੀ ਰੂੜੀਆਂ ਚੱਕ ਕੇ ਇਹਨਾਂ ਨੇ ਉਹ ਉੱਤੇ ਪਾਇਆ ਇਹਨਾਂ ਨੇ ਮਲਬਾ।
ਹਾਂਜੀ। ਠੀਕ ਹੈ ਜੀ। ਜਿਹੜਾ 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 ਟੋਟਾ ਬਣਾਇਆ ਉੱਥੇ, ਠੀਕ ਹੈ ਜੀ।
ਜਿਹੜਾ ਟੋਟਾ ਬਣਾਇਆ, ਉਹ ਰੂੜੀਆਂ ਦੀ ਮਿੱਟੀ ਚੱਕ ਕੇ ਇਹਨਾਂ ਨੇ ਉਹ ਮਿੱਟੀ ਨਹੀਂ ਪਾਈ, ਨਾ ਕੋਰ ਪਈ ਨਾ ਹੋਰ ਕੋਈ ਕੀਤਾ, ਸਿਰਫ ਉਹ ਰੂੜੀਆਂ ਵਾਲਾ ਕਾ- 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 ਕਾਗਜ਼ ਪੱਤਰ ਜਾ ਕੇ ਪਾਇਆ।
ਠੀਕ ਹੈ। ਜਿਹੜਾ ਠੀਕ ਹੈ ਜੀ।
ਹੁਣ ਦੱਸੋ ਵੀ ਇਹ ਤਾਂ ਸਰਕਾਰਾਂ ਕੀ ਕਰ ਰਹੀਆਂ?
ਹੂੰ
ਖਾ ਕੇ ਪੈਸੇ। ਕਿ ਮੇਰੀ ਗੱਲ ਵੀ ਹੋਈ ਸੀਗੀ ਅੱਗੇ, ਇਹਦੇ ਚ ਕਿਲੋਮੀਟਰ ਜਿਹੜੀ ਵਾਟ ਆ ਉਹ ਉਹ ਤਾਂ ਅੱਗੇ ਉਹਦਾ ਠੇਕੇਦਾਰ ਕੋਲ ਸੀਗੀ, ਤੇ ਜਿਹੜੀ ਦੂਜੀ ਹੈਗੀ ਇਹ ਤਿੰਨ ਟੋਟੇ ਬਣਨੇ ਆ, ਤੇ ਤ- ਦੋ ਟੋਟਿਆਂ ਦੀ ਗੱਲ ਦੂਜੇ ਠੇਕੇਦਾਰ ਕੋਲੇ ਆ।
ਦੋ ਠੇਕੇਦਾਰ ਅੱਗੇ ਹੋਰ ਹੈ।
ਹੂੰ।
ਬਈ ਅਹ, ਤੁਸੀਂ ਐਂ ਗੱਲ ਸੁਣੋ ਬਈ ਸੱਤ ਕਿਲੋਮੀਟਰ ਦਾ ਟੁੱਟਾ, ਸੱਤ ਕਿਲੋਮੀਟਰ ਤਿੰਨ ਠੇਕੇਦਾਰ ਹੋਣਗੇ?
ਹੂੰ ਹੂੰ
ਸੱਤ ਸੱਤ ਕਿਲੋਮੀਟਰ ਤਿੰਨ ਠੇਕੇਦਾਰ ਤਾਂ ਹੋ ਨਹੀਂ ਸਕਦੇ ਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਤੁਸੀਂ ਬਾਈ ਜੀ ਆਪ ਹੀ ਤਾਂ ਸਾਰੀ ਜਨਤਾ ਨੂੰ ਜਨਤਕ ਕਰ ਦਿਓ ਬਈ ਸੱਤ ਕਿਲੋਮੀਟਰ ਤਿੰਨ ਠੇਕੇਦਾਰ ਕਿਵੇਂ ਹੋ ਜਾਣਗੇ?
ਠੀਕ ਹੈ ਜੀ। ਤੇ ਸੋ ਤੁਸੀਂ ਵੇਖ ਰਹੇ ਹੋ ਲੋਕਾਂ ਦਾ ਗੁੱਸਾ ਹੈ ਨਾ, ਲੋਕ ਗੁੱਸਾ ਪ੍ਰਗਟ ਕਰ ਰਹੇ ਆ ਵੀ ਸੱਤ ਕਿਲੋਮੀਟਰ ਦਾ ਟੋਟਾ ਸੀਗਾ, ਇਹਦੇ ਵਿੱਚ ਤਿੰਨ ਠੇਕੇਦਾਰ ਕਿਵੇਂ ਹੋ ਸਕਦੇ? ਵੀ ਸਰਕਾਰ ਦਾ ਕਹਿਣਾ ਸੀਗਾ ਵੀ ਜਾਂ ਠੇਕੇਦਾਰ ਦਾ ਕਹਿਣਾ ਸੀਗਾ ਵੀ ਇਹਦੇ ਵਿੱਚ ਤਿੰਨ ਅਹ, ਤਿੰਨ ਠੇਕੇਦਾਰ ਆਉਣਗੇ, ਤਿੰਨ ਠੇਕੇਦਾਰ ਪਾਉਣਗੇ ਅਹ, ਜਿਹੜੀ ਸੜਕ ਦਾ ਸਾਰਾ ਮਲਬਾ। ਤੇ ਬਾਈ ਜੀ ਨੇ ਦੱਸਿਆ ਵੀ ਕਿੱਥੇ ਕਿੱਥੇ ਅਹ, ਪੱਥਰ ਦੇ ਅਹ, ਟਰੱਕ ਲਾਏ ਸੀ ਤੇ ਕਿਵੇਂ ਕਿਵੇਂ ਉਹਨਾਂ ਨੇ ਚੱਕੇ ਆ।
ਤੁਹਾਨੂੰ ਮੈਂ
ਜਾਣਦੇ ਵੀ ਨਹੀਂ ਸੀਗੇ, ਵੋਟਾਂ ਫੇਰ ਵੀ ਪਾਈਆਂ।
ਹੂੰ
ਜਾਣਦੇ ਵੀ ਨਹੀਂ ਸੀਗੇ ਅਸੀਂ ਤਾਂ ਉਹਨੂੰ, ਵੋਟਾਂ ਫੇਰ ਹੀ ਪਾਈਆਂ।
ਨਹੀਂ, ਅਸੀਂ ਇਹ ਇਹ ਗੱਲ ਕਹਿੰਦੇ ਆ ਵੀ ਅਸੀਂ ਬਾਈ ਜੀ ਵੋਟਾਂ ਪਾਈਆਂ ਸੀ, ਸਾਰਾ ਕੁਝ ਕੀਤਾ ਸੀਗਾ, ਕਦੇ ਵਾਸਤੇ ਵੀ ਤ- ਪਿੰਡ 'ਚ ਮਾੜੀ ਮੋਟੀ ਤਾਂ ਕਿਸੇ ਦੇ ਤ- ਗਮੀ ਸ਼ਾਦੀ ਤਾਂ ਆਉਂਦਾ।
ਹੂੰ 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 ਸੋ ਤੁਸੀਂ ਲੋਕਾਂ ਦਾ ਜਿਵੇਂ ਤੁਸੀਂ ਦੇਖ ਰਹੇ ਹੋ ਬਈ ਆਮ ਆਦਮੀ ਪਾਰਟੀ ਦੇ ਵਰਕਰ ਹੀ ਇੱਥੇ ਅਮੋਲਕ ਸਿੰਘ ਤੇ ਗੁੱਸਾ ਜ਼ਾਹਰ ਕਰ ਰਹੇ ਆ ਤੇ ਜਿਹੜਾ ਪਿੰਡ ਦੇ ਲੋਕਾਂ ਦਾ ਗੁੱਸਾ ਉਹ ਤੁਸੀਂ ਵੇਖ ਹੀ ਲਿਆ। ਤੇ ਸੜਕ ਦਾ ਸਾਰਾ ਮੁੱਦਾ ਹੈ, ਜਿਹੜੀ ਸੜਕ ਨੂੰ ਲੈ ਕੇ ਅਹ ਸੇਵੇਲੇ ਪਿੰਡ ਦੇ ਲੋਕਾਂ ਨੇ ਧਰਨਾ ਇੱਥੇ ਰੋਡ ਤੇ ਲਾਇਆ ਹੋਇਆ। ਉਹਨਾਂ ਨੇ ਕਹਿਣਾ ਵੀ ਅਸੀਂ ਧਰਨਾ ਜਿੰਨਾ ਚਿਰ ਸਾਡਾ ਪੱਕਾ ਹੱਲ ਨਹੀਂ ਕਰਦੇ, ਅਸੀਂ ਧਰਨਾ ਇਹ ਨਹੀਂ ਚੱਕਾਂਗੇ। ਸੋ ਅਗਲੀ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਧੰਨਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਮੋਲਕ ਸਿੰਘ ਮੁਰਦਾਬਾਦ, ਮੁਰਦਾਬਾਦ। ਐਮਐਲਏ ਮੋਲਕ ਸਿੰਘ ਮੁਰਦਾਬਾਦ, ਮੁਰਦਾਬਾਦ। ਜੈਤੋ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈਤੋ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਗੰਦੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ।